ਉਹ ਤੇਰੇ ਤੋਂ ਵਿਛੜ ਨਹੀਂ ਸਕਦਾ, ਨਾ ਤੂੰ ਉਹਦੇ ਤੋਂ ਵਿਛੜ ਸਕਦਾ ਹੈ। ਹਰ ਵੇਲੇ ਤੁਸੀਂ ਇੱਕ ਦੂਜੇ ਦੇ ਨਾਲ ਹੋ। ਪਰ ਗੱਲ ਇਹ ਹੈ ਵੀ ਅਸੀਂ ਉਹਦੇ ਨਾਲੋਂ ਜ਼ਰੂਰ ਵਿਛੜੇ ਹੋਏ ਹਾਂ, ਮਾਲਕ ਸਾਡੇ ਨਾਲੋਂ ਨਹੀਂ ਵਿਛੜਿਆ ਹੋਇਆ। ਜੇ ਆਪਾਂ ਥੋੜ੍ਹਾ ਜਿਹਾ ਸ਼ਬਦ ਨੂੰ ਸਮਝੀਏ ਨਾ, ਤਾਂ ਸਤਿਗੁਰੂ ਜੀ ਇਹ ਕਹਿਣਾ ਚਾਹੁੰਦੇ ਨੇ, ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ। ਕਹਿੰਦੇ ਜੇ ਤਾਂ ਤੂੰ ਇਸ ਅਹਿਸਾਸ ਨੂੰ ਮਹਿਸੂਸ ਕਰੇ, ਫੀਲ ਕਰੇ, ਆਪਣੇ ਆਪੇ ਨੂੰ ਵੇਖੇ, ਇਸ ਕਾਇਨਾਤ ਨੂੰ ਵੇਖੇ, ਪਰਮਾਤਮਾ ਦੇ ਬਣਾਏ ਹੋਏ ਖੰਡਾਂ ਬ੍ਰਹਿਮੰਡਾਂ ਨੂੰ ਵੇਖੇ, ਪਰਮਾਤਮਾ ਦੇ ਬਣਾਏ ਹੋਏ ਜੀਵ ਜੰਤੂਆਂ ਨੂੰ ਵੇਖੇ, ਪਰਮਾਤਮਾ ਦੀ ਬਣਾਈ ਹੋਈ ਇਸ ਬਨਸਪਤੀ ਕੁਦਰਤ ਦੀ ਇੱਕ ਇੱਕ ਚੀਜ਼ ਨੂੰ ਵੇਖੇ, ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਤਾਂ ਉਹ ਪਰਮਾਤਮਾ ਸਦਾ ਤੇਰੇ ਨਾਲ ਹੈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਤੂੰ ਉਹਨੂੰ ਵਿਸਾਰ ਦੇਵੇਂ, ਪਰਮਾਤਮਾ ਤਾਂ ਫਿਰ ਵੀ ਤੈਨੂੰ ਯਾਦ ਰੱਖਦਾ ਹੈ, ਤੈਨੂੰ ਰਿਜ਼ਕ ਦੇ ਰਿਹਾ, ਤੈਨੂੰ ਸਾਹ ਦੇ ਰਿਹਾ, ਤੈਨੂੰ ਜੀਵਨ ਦੇ ਰਿਹਾ। ਪਰ ਜੇ ਤੂੰ ਉਹਨੂੰ ਵਿਸਾਰ ਦਿੱਤਾ, ਫਿਰ ਚੇਤੇ ਰੱਖੀਂ ਤੇਰੇ ਮਨ ਦੇ ਵਿੱਚ ਭਰਮ ਆ ਜਾਣਗੇ, ਤੇਰੇ ਮਨ ਦੇ ਵਿੱਚ ਭੁਲੇਖੇ ਆ ਜਾਣਗੇ, ਤੇਰੇ ਮਨ ਦੇ ਵਿੱਚ ਹਉਮੈ ਆ ਜਾਏਗੀ, ਤੇਰੇ ਮਨ ਦੇ ਵਿੱਚ ਵਿਸ਼ੇ ਵਿਕਾਰ ਆ ਜਾਣਗੇ, ਜਿਹੜੇ ਤੈਨੂੰ ਪਰਮਾਤਮਾ ਨੂੰ ਵਿਸਾਰ ਦੇਣਗੇ। ਪਰ ਜੇ ਤੂੰ ਗੁਰਬਾਣੀ ਦੇ ਰਾਹੀਂ, ਸਤਿਗੁਰੂ ਜੀ ਦੇ ਗਿਆਨ ਦੇ ਰਾਹੀਂ ਇਸ ਫੀਲ ਨੂੰ ਆਪਣੇ ਅੰਦਰ ਪੈਦਾ ਕਰ ਲਵੇਂ, ਇਸ ਸੁਭਾਅ ਨੂੰ ਆਪਣੇ ਅੰਦਰ ਪੈਦਾ ਕਰ ਲਵੇਂ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਕੀ ਹੋਏਗਾ? ਫਿਰ ਕਹਿੰਦੇ ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ। ਫਿਰ ਤੂੰ ਵੀ ਉਹਨੂੰ ਹਰ ਵੇਲੇ ਨਾਲ ਸਮਝੇਗਾ ਅਤੇ ਉਹਨਾਂ ਸੁੱਖਾਂ ਤੋਂ ਨਿਰਲੇਪ ਹੋ ਜਾਏਗਾ ਜਿਨ੍ਹਾਂ ਸੁੱਖਾਂ ਦੇ ਵਿੱਚ ਲੱਗ ਕੇ ਤੂੰ ਪਰਮਾਤਮਾ ਨੂੰ ਭੁਲਾ ਦਿੰਦਾ। ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭੰਨੀਐ। ਸਤਿਗੁਰੂ ਜੀ ਕਹਿੰਦੇ ਉਹ ਹੋਸ਼ੇ ਸੁੱਖ ਜਿਨ੍ਹਾਂ ਦੇ ਵਿੱਚ ਤੂੰ ਲੱਗਿਆ ਹੋਇਆ, ਕਹਿੰਦੇ ਜਿਹੜੇ ਥੋੜ੍ਹੇ ਸਮੇਂ ਲਈ ਤੈਨੂੰ ਸੁੱਖ ਦਿੰਦੇ ਨੇ, ਪਰ ਜਿਵੇਂ ਹੀ ਅੱਖ ਝਮਕਣ ਜਿੰਨਾ ਸਮਾਂ ਹੁੰਦਾ, ਉਸੇ ਸਮੇਂ ਦੇ ਬਾਅਦ ਉਹੀ ਸੁੱਖ ਤੈਨੂੰ ਦੁੱਖ ਦੇਣ ਲੱਗ ਜਾਂਦੇ ਨੇ। ਸਾਹਿਬਾ ਕਹਿੰਦੇ ਵੀ ਉਹ ਸੁੱਖ ਆਪਣੇ ਜੀਵਨ ਦੇ ਵਿੱਚੋਂ ਤੂੰ ਵਿਸਾਰ ਦੇ, ਜਿਨ੍ਹਾਂ ਦੇ ਮਗਰ ਲੱਗ ਕੇ ਤੂੰ ਪਰਮਾਤਮਾ ਨੂੰ ਵਿਸਾਰ ਦਿੰਦਾ ਹੈ। ਤਾਂ ਕਰਕੇ ਸਤਿਗੁਰੂ ਜੀ ਕਹਿੰਦੇ ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭੰਨੀਐ। ਜਿਹੜੇ ਮੁੱਕ ਜਾਂਦੇ ਨੇ ਸੁੱਖ, ਸਦਾ ਤੇਰੇ ਨਾਲ ਨਿਭਣ ਵਾਲੇ ਨਹੀਂ ਹੈ। ਕਿਉਂ ਨਾਲ ਨਿਭਣ ਵਾਲੇ ਨਹੀਂ ਹੈ? ਤੁਸੀਂ ਨੋਟ ਕਰਿਓ, ਜੇ ਅਸੀਂ ਕੋਈ ਵੀ ਸੁੱਖ ਆਪਣੇ ਜੀਵਨ 'ਚ ਜਦੋਂ ਲੈ ਕੇ ਆ ਜਾਂਦੇ ਹਾਂ ਨਾ, ਉਹ ਸੁੱਖ ਦੀ ਜਿਹੜੀ ਫੀਲ ਹੈ, ਉਹ ਸੁੱਖ ਦੀ ਜਿਹੜੀ ਭਾਵਨਾ ਹੈ ਨਾ, ਥੋੜ੍ਹੇ ਸਮੇਂ ਬਾਅਦ ਬਦਲ ਜੇਗੀ। ਸੌਖੀ ਗੱਲ ਸਮਝਾਵਾਂ, ਸਾਡੇ ਮਨ 'ਚ ਚਾਅ ਹੁੰਦਾ ਮੇਰਾ ਘਰ ਬੜਾ ਸੋਹਣਾ ਪੈ ਜੇ, ਅਸੀਂ ਇੱਕ ਇੱਕ ਚੀਜ਼ ਉਹਦੇ ਵਿੱਚ ਬੜੀ ਸੋਹਣੀ ਲੈ ਕੇ ਆਉਂਦੇ ਹਾਂ, ਘਰ ਬਣ ਜਾਂਦਾ, ਆਪਣੀ ਮਰਜ਼ੀ ਦੇ ਨਾਲ ਖਰੀਦਦਾਰੀ ਕਰਦੇ ਹਾਂ, ਇੱਕ ਇੱਕ ਚੀਜ਼ ਮਰਜ਼ੀ ਦੇ ਨਾਲ ਉਹਦੇ ਵਿੱਚ ਲਵਾਉਂਦੇ ਹਾਂ।
ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ, ਸਾਲ ਰੀਝਾਂ ਨਾਲ ਸਫਾਈ ਕਰਦੇ ਹਾਂ, ਰੀਝ ਨਾਲ ਇੱਕ ਇੱਕ ਚੀਜ਼ ਸਾਫ਼ ਕਰਦੇ ਹਾਂ, ਕਿਉਂਕਿ ਪਿਆਰ ਦੇ ਨਾਲ ਚੀਜ਼ ਲਾਈ ਹੁੰਦੀ ਹੈ, ਪਿਆਰ ਨਾਲ ਖਰੀਦੀ ਹੁੰਦੀ ਹੈ, ਸਾਡੀ ਫੀਲ ਬਣੀ ਹੁੰਦੀ ਹੈ। ਹੌਲੀ ਹੌਲੀ ਉਹ ਫੀਲ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂ ਖਤਮ ਹੋਣੀ ਜਾਂਦੀ? ਕਿਉਂਕਿ ਪਤਾ ਹੀ ਹੈ ਘਰ ਵੀ ਇਹੀ ਹੈ, ਰਹਿਣਾ ਵੀ ਮੈਂ ਹੀ ਹੈ, ਆਉਣਾ ਵੀ ਬਹੁਤਿਆਂ ਨੇ ਨਹੀਂ ਹੈ। ਸਫਾਈ ਹੁੰਦੀ ਹੈ, ਕਿੱਥੇ ਹਰ ਰੋਜ਼ ਹੁੰਦੀ ਸੀ, ਕਿੱਥੇ ਹੁਣ ਇੱਕ ਦਿਨ ਛੱਡ ਕੇ ਹੋਣ ਲੱਗ ਗਈ, ਕਿੱਥੇ 2 ਦਿਨ ਛੱਡ ਕੇ ਹੋਣ ਲੱਗ ਗਈ, ਫੀਲ ਖਤਮ ਹੋਣ ਲੱਗ ਗਈ। ਪਹਿਲਾਂ ਸਮਾਂ ਮਿੱਥਿਆ ਸੀ ਮੈਂ ਹਫ਼ਤੇ ਬਾਅਦ ਇਕੱਲੀ ਇਕੱਲੀ ਚੀਜ਼ ਨੂੰ ਸਾਫ਼ ਕਰਨਾ ਹੈ, ਗੁਲਦਸਤੇ ਪਏ ਨੇ ਉਹ ਸਾਫ਼ ਕਰਨੇ ਨੇ, TV ਹੈ ਉਹ ਸਾਫ਼ ਕਰਨਾ ਹੈ, ਇੱਕ ਇੱਕ ਚੀਜ਼ ਸਾਫ਼ ਕਰਨੀ ਜਦੋਂ ਨਵਾਂ ਬਣਾਇਆ ਸੀ। ਹੁਣ 6-6 ਮਹੀਨੇ ਲੰਘ ਜਾਂਦੇ ਨੇ। ਬੋਲੋ ਜੀ, ਇੱਦਾਂ ਹੀ ਹੁੰਦਾ ਨਾ, ਕਿਉਂਕਿ ਫੀਲ ਖਤਮ ਹੋਣੀ ਸ਼ੁਰੂ ਹੋ ਗਈ। ਜਦੋਂ ਫੀਲ ਖਤਮ ਹੋਣੀ ਸ਼ੁਰੂ ਹੋ ਜਾਂਦੀ ਏ, ਭਾਵਨਾ ਖਤਮ ਹੋਣੀ ਸ਼ੁਰੂ ਹੋ ਜਾਂਦੀ ਏ, ਮਨ ਨੂੰ ਚਿੰਬੜੇ ਹੋਏ ਜਿਹੜੇ ਸੁੱਖ ਨੇ ਉਹ ਥੋੜ੍ਹੇ ਸਮੇਂ ਬਾਅਦ ਜਿਹੜੇ ਨੇ ਉਹ ਪਰਾਏ ਜਿਹੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਫਿਰ ਬੰਦਾ ਸੋਚਦਾ ਵੀ ਇਸ ਤੋਂ ਨਵਾਂ ਕੁਛ ਲੈ ਕੇ ਆਈਏ। ਕੋਈ ਵੀ ਚੀਜ਼ ਘਰ ਦੇ ਵਿੱਚ ਤੁਸੀਂ ਲੈ ਆਓ, ਸਾਲ ਬਾਅਦ, 2 ਸਾਲ ਬਾਅਦ, 3 ਸਾਲ ਬਾਅਦ ਉਹਦੀ ਫੀਲ ਖਤਮ ਹੋ ਜਾਏਗੀ। ਫਿਰ ਕਿਉਂ? ਕਿਉਂਕਿ ਜਦੋਂ ਅਸੀਂ ਬਾਜ਼ਾਰ 'ਚ ਜਾਂਦੇ ਹਾਂ, ਕੁਛ ਨਵਾਂ ਵੇਖ ਲੈਂਦੇ ਹਾਂ ਵੀ ਇਹ ਚੀਜ਼ ਮੇਰੇ ਘਰੇ ਆ ਜਾਏ, ਉਹਨੂੰ ਮੈਂ ਚੇਂਜ ਕਰ ਦਿਆਂ। ਸੋ ਸਤਿਗੁਰੂ ਪਾਤਸ਼ਾਹ ਜੀ ਤਾਂ ਸਾਨੂੰ ਕਹਿ ਰਹੇ ਨੇ ਵੀ ਤੂੰ ਜਿਨ੍ਹਾਂ ਸੁੱਖਾਂ ਦੇ ਨਾਲ ਜੁੜਿਆ ਹੋਇਆ ਨਾ, ਇਹ ਜਿਹੜੇ ਸੁੱਖ ਨੇ ਥੋੜ੍ਹੇ ਸਮੇਂ ਬਾਅਦ ਤੇਰੇ ਅੰਦਰ ਨਵੇਂ ਸੁੱਖਾਂ ਨੂੰ ਪੈਦਾ ਕਰ ਦਿੰਦੇ ਨੇ। ਇਹ ਸੁੱਖ ਤਾਂ ਐਂ ਹੀ ਚੱਲੀ ਜਾਣੇ ਨੇ। ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਸਤਿਗੁਰੂ ਜੀ ਕਹਿੰਦੇ ਇਹ ਤਾਂ ਤੇਰੇ ਸਮੇਂ ਦੇ ਅਨੁਸਾਰ ਤੇਰੇ ਜੀਵਨ ਵਿੱਚੋਂ ਬਿਨਸ ਜਾਂਦੇ ਨੇ, ਤੇਰੇ ਅੰਦਰੋਂ ਸਨੇਹ ਖਤਮ ਕਰ ਦਿੰਦੇ ਨੇ ਆਪਣੇ ਪ੍ਰਤੀ। ਉਸ ਤੋਂ ਬਾਅਦ ਤੇਰੇ ਅੰਦਰ ਹੋਰ ਚੀਜ਼ ਦੀ ਭਾਵਨਾ ਜਾਗ ਪੈਂਦੀ ਹੈ ਵੀ ਮੈਂ ਹੋਰ ਚੀਜ਼ ਲੈ ਕੇ ਆਵਾਂ। ਮੰਨ ਲਓ ਕੋਈ ਬੰਦਾ ਗੱਡੀ ਲੈ ਕੇ ਆਇਆ, ਅੱਜ ਛੋਟੀ ਗੱਡੀ ਲੈ ਕੇ ਆਇਆ, 6 ਮਹੀਨੇ, ਸਾਲ, 2 ਸਾਲ, 3 ਸਾਲ ਚਲਾਈ, ਉਸ ਤੋਂ ਬਾਅਦ ਫੀਲ ਕਿਹੜੀ ਆਉਣੀ ਹੈ ਵੀ ਵੱਡੀ ਆ ਜੇ, ਛੋਟੀ ਦੀ ਫੀਲ ਖਤਮ ਹੋ ਜਾਣੀ ਹੈ। ਇੱਥੇ ਆ ਕੇ ਸਾਡੇ ਮਨਾਂ 'ਚ ਪ੍ਰੋਬਲਮ ਖੜ੍ਹੀ ਹੁੰਦੀ ਹੈ। ਸਾਨੂੰ ਕੀ ਚਾਹੀਦਾ? ਜਿਹੜੀ ਚੀਜ਼ ਸਾਡੇ ਜੀਵਨ 'ਚ ਆ ਗਈ ਉਹਦੇ ਪ੍ਰਤੀ ਸਾਰੀ ਜ਼ਿੰਦਗੀ ਸਾਡੇ ਅੰਦਰ ਉਹ ਭਾਵਨਾ ਰਹਿਣੀ ਚਾਹੀਦੀ ਹੈ, ਉਹ ਫੀਲ ਬਣਨੀ ਚਾਹੀਦੀ ਹੈ। ਕਈ ਬੰਦੇ ਮੋਟਰਸਾਈਕਲ ਚਲਾਉਂਦੇ ਹੁੰਦੇ ਨੇ, ਮੋਟਰਸਾਈਕਲ ਚਲਾਉਂਦਿਆਂ ਚਲਾਉਂਦਿਆਂ ਬਰਸਾਤ ਆ ਗਈ, ਐਂ ਸੋਚਦੇ ਨੇ ਮਨ 'ਚ, ਰੱਬਾ ਸਾਨੂੰ ਵੀ ਗੱਡੀ ਦੇ ਦੇ, ਸਾਡੇ ਕੋਲ ਵੀ ਇਹ ਚੀਜ਼ ਹੋਵੇ, ਅਸੀਂ ਕਿਉਂ ਕਣੀਆਂ 'ਚ ਭਿੱਜੀਏ। ਅਤੇ ਕਈ ਇੱਦਾਂ ਦੇ ਵੀ ਹੁੰਦੇ ਨੇ, ਵਾਹਿਗੁਰੂ ਤੇਰਾ ਸ਼ੁਕਰਾਨਾ ਹੈ, ਧੰਨਵਾਦ ਹੈ ਤੇਰਾ, ਮੇਰੇ ਕੋਲ ਇਹ ਤਾਂ ਹੈਗਾ ਵੀ ਮੈਂ ਘੰਟਿਆਂ 2 ਘੰਟਿਆਂ ਦਾ ਸਫ਼ਰ ਜਿਹੜਾ ਮੈਂ 15-20 ਮਿੰਟਾਂ 'ਚ ਕੰਪਲੀਟ ਕਰ ਲੈਂਦਾ। ਉਹ ਆਪਣੇ ਉਸ ਮੋਟਰਸਾਈਕਲ ਨੂੰ ਹੀ ਸ਼ਾਬਾਸ਼ ਦੇਈ ਜਾਂਦੇ ਨੇ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕਰੀ ਜਾਂਦੇ ਨੇ। ਕਈਆਂ ਕੋਲ ਵੱਡੇ ਵੱਡੇ ਟਰਾਂਸਪੋਰਟ ਵੀ ਨੇ, ਸਭ ਕੁਝ ਬਹੁਤ ਵੱਡਾ ਹੈ, ਉਹ ਤਾਂ ਵੀ ਦੁਖੀ ਨੇ ਜੀਵਨ ਦੇ ਵਿੱਚ।
ਫੀਲ ਜਦੋਂ ਖਤਮ ਹੋ ਜਾਂਦੀ ਹੈ ਨਾ ਜੀਵਨ ਦੇ ਵਿੱਚੋਂ, ਫਿਰ ਸਾਨੂੰ ਆਪਣੀਆਂ ਜਿਹੜੀਆਂ ਚੀਜ਼ਾਂ ਆਪਣੇ ਹੱਥਾਂ ਨਾਲ ਬਣਾਈਆਂ ਹੁੰਦੀਆਂ ਨੇ ਨਾ, ਉਹੀ ਭੈੜੀਆਂ ਲੱਗਣ ਲੱਗ ਜਾਂਦੀਆਂ ਨੇ ਵੀ ਇਹਦੀ ਥਾਂ 'ਤੇ ਕੁਛ ਨਵਾਂ ਆ ਜੇ, ਇਹਦੀ ਥਾਂ 'ਤੇ ਕੁਛ ਨਵਾਂ ਆ ਜੇ। ਫੀਲ ਨਾ ਖਤਮ ਹੋਣ ਦਿਓ, ਅੰਦਰੋਂ ਭਾਵਨਾਤਮਕ ਵਿਚਾਰ ਜਿਹੜੇ ਨੇ ਉਹ ਖਤਮ ਨਾ ਹੋਣ ਦਿਓ। ਹਰੇਕ ਚੀਜ਼ ਦੀ ਕਦਰ ਕਰੀਏ ਜਿਹੜੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇਰੀ ਮਿਹਨਤ ਦੇ ਨਾਲ ਤੇਰੇ ਘਰੇ ਆਈ ਹੈ, ਚਾਹੇ ਉਹ ਸਾਈਕਲ ਵੀ ਕਿਉਂ ਨਾ ਹੋਵੇ। ਮੋਟਰਸਾਈਕਲ ਆਉਂਦਾ, ਵਿਚਾਰੇ ਸਾਈਕਲ ਨੂੰ ਪੁੱਛਦੇ ਹੀ ਨਹੀਂ, ਉਹ ਜਾਰੀ ਲੱਗ ਜਾਂਦੀ ਚੱਕਿਆਂ ਨੂੰ ਉੱਥੇ। ਅਤੇ ਕਦੀ ਸੋਚ ਕੇ ਵੇਖਿਓ ਜੇ, ਤੈਨੂੰ ਮੋਟਰਸਾਈਕਲ ਦਵਾਉਣ ਵਾਲਾ ਵੀ ਉਹ ਸਾਈਕਲ ਹੈ। ਆਖੋ ਸਤਿਨਾਮ। ਜੇ ਉਹ ਤੈਨੂੰ ਤੇਰੇ ਸਫ਼ਰ 'ਤੇ ਨਾ ਲੈ ਕੇ ਜਾਂਦਾ, ਤੇਰੇ ਕੰਮ 'ਤੇ ਨਾ ਲੈ ਕੇ ਜਾਂਦਾ, ਤੈਨੂੰ ਤੇਰੀਆਂ ਜ਼ਿੰਮੇਵਾਰੀਆਂ ਤੱਕ ਨਾ ਲੈ ਕੇ ਜਾਂਦਾ, ਅੱਜ ਤੂੰ ਇੱਥੇ ਪਹੁੰਚਣਾ ਸੀ? ਸਾਡੀ ਫੀਲ ਖਤਮ ਹੋ ਜਾਂਦੀ ਹੈ ਹਰੇਕ ਚੀਜ਼ ਵਿੱਚੋਂ। ਜਦੋਂ ਇਹ ਫੀਲ ਖਤਮ ਹੁੰਦੀ ਹੈ, ਫਿਰ ਹਰੇਕ ਚੀਜ਼ ਜਿਹੜੀ ਹੈ ਸਾਡਾ ਮਨ ਨਵੀਂ ਤੋਂ ਨਵੀਂ ਨੂੰ ਐਕਸੈਪਟ ਕਰਨ ਲੱਗ ਜਾਂਦਾ ਹੈ। ਉਹਨੂੰ ਹੀ ਤਾਂ ਸਤਿਗੁਰੂ ਜੀ ਤ੍ਰਿਸ਼ਨਾ ਕਹਿੰਦੇ ਨੇ, ਉਹਨੂੰ ਤਾਂ ਸਤਿਗੁਰੂ ਜੀ ਲਾਲਚ ਕਹਿੰਦੇ। ਹੋਰ ਲਾਲਚ ਕਿਹੜਾ ਹੁੰਦਾ? ਇਸ ਕਰਕੇ ਹਰੇਕ ਚੀਜ਼ ਦਾ, ਜਿਨ੍ਹਾਂ ਜਿਨ੍ਹਾਂ ਚੀਜ਼ਾਂ ਨੇ ਵੀ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਹਿੱਸਾ ਪਾਇਆ, ਉਹਨਾਂ ਚੀਜ਼ਾਂ ਦੇ ਨਾਲ ਸਾਡਾ ਸਨੇਹ ਅਤੇ ਉਹਨਾਂ ਦੇ ਨਾਲ ਸਾਡੀ ਫੀਲ ਹਮੇਸ਼ਾ ਬਣੀ ਰਹਿਣੀ ਚਾਹੀਦੀ। ਹਾਂ, ਚੀਜ਼ਾਂ ਪੁਰਾਣੀਆਂ ਹੋ ਜਾਂਦੀਆਂ ਨੇ, ਸਮਾਂ ਪਾ ਕੇ ਖਰਾਬ ਹੋ ਜਾਂਦੀਆਂ ਨੇ, ਵੇਚਣੀਆਂ ਪੈਂਦੀਆਂ ਨੇ, ਸਮਝਦੇ ਹਾਂ ਆਪਾਂ ਇਸ ਗੱਲ ਨੂੰ। ਪਰ ਜਦੋਂ ਤੱਕ ਹੈ ਉਦੋਂ ਤੱਕ ਤਾਂ ਫੀਲ ਬਣਾ ਕੇ ਰੱਖੋ ਨਾ ਉਹਦੇ ਨਾਲ, ਉਹਦੀ ਸਫਾਈ ਹੋਵੇ, ਉਹਦੀ ਕੇਅਰ ਹੋਵੇ, ਉਹਦੇ ਲਈ ਅਸੀਂ ਜ਼ਿੰਮੇਵਾਰੀ ਨਿਭਾਈਏ। ਇਸ ਕਰਕੇ ਇਹ ਚੀਜ਼ਾਂ ਦਾ ਅਹਿਸਾਸ ਹੋਣਾ ਬੜਾ ਜ਼ਰੂਰੀ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਤੇਰਾ ਮਨ ਇਹੋ ਜਿਹਾ ਹੈ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਪੁਨੀਐ। ਇਹ ਥੋੜ੍ਹੇ ਸਮੇਂ ਵਾਸਤੇ ਅਟੈਚ ਹੋ ਜਾਂਦਾ ਉਹਨਾਂ ਸੁੱਖਾਂ ਦੇ ਨਾਲ, ਉਸ ਤੋਂ ਬਾਅਦ ਉਹਨਾਂ ਸੁੱਖਾਂ ਨੂੰ ਛੱਡ ਕੇ ਨਵੇਂ ਸੁੱਖ ਲੱਭਣੇ ਸ਼ੁਰੂ ਕਰ ਦਿੰਦਾ। ਪਾਤਸ਼ਾਹ ਜੀ ਕਹਿੰਦੇ, ਇਸ ਕਰਕੇ ਤੂੰ ਇਹੋ ਜਿਹੇ ਸੁੱਖਾਂ ਤੋਂ ਹੀ ਕਿਨਾਰਾ ਕਰ ਲੈ, ਤੂੰ ਸਿੱਧਾ ਉਸ ਪਰਮਾਤਮਾ ਦੇ ਨਾਲ ਚਿੱਤ ਜੋੜ ਲੈ ਜਿਹੜਾ ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਜਿਹੜਾ ਹਰ ਵੇਲੇ ਤੇਰੇ ਨਾਲ ਹੈ, ਜਿਹੜਾ ਹਰ ਵੇਲੇ ਤੇਰੇ ਵਿੱਚ ਹੈ। ਤੂੰ ਦੁਨੀਆ ਦੀਆਂ ਚੀਜ਼ਾਂ ਨੂੰ ਹੋ ਸਕਦਾ ਸਮਾਂ ਪਾ ਕੇ ਬਦਲ ਲਵੇਂ, ਪਰ ਜਿੱਦਣ ਪਰਮਾਤਮਾ ਤੇਰੇ ਜੀਵਨ ਵਿੱਚ ਆ ਗਿਆ, ਫਿਰ ਤੂੰ ਪਰਮਾਤਮਾ ਦੇ ਅਨੁਸਾਰ ਆਪਣੇ ਆਪ ਨੂੰ ਤਾਂ ਬਦਲ ਲਏਗਾ, ਪਰ ਤੂੰ ਪਰਮਾਤਮਾ ਨੂੰ ਨਹੀਂ ਬਦਲ ਸਕਦਾ।